ਸੋਸ਼ੀ ਗਾਲ ਜੀ ਇੱਕ ਜ਼ਰੂਰੀ ਗੱਲ ਸੀ ਅੱਜ ਪੰਜਾਬ ਗਵਰਨਮੈਂਟ ਨੇ ਆਖਰਕਾਰ ਸੈਸ਼ਨ ਬੁਲਾਇਆ ਸੈਸ਼ਨ ਕਿੰਨੇ ਦਿਨਾਂ ਦਾ 2 ਦਿਨ ਦਾ ਪਹਿਲੇ ਦਿਨ ਸ਼ਰਦਾਂ ਜਲੀਆਂ ਔਰ ਹੋਰ ਪਟੰਗ ਜੋ ਹੋਇਆ ਤੇ ਕੱਲ ਨੂੰ ਇਹ ਕੀ ਕਰਨਗੇ ਤੁਹਾਨੂੰ ਪਤਾ ਹੀ ਹੈ ਸੈਸ਼ਨ ਦੀ ਗੱਲ ਕਰਨਾਂ ਪਹਿਲਾਂ ਮੈਂ 6 ਮਹੀਨਿਆਂ ਦੇ ਵਿੱਚ ਕੰਸਟੀਟਿਊਸ਼ਨਲੀ ਜ਼ਰੂਰੀ ਆ ਬਣਾਉਣਾ ਤੇ ਬੁਲਾਇਆ ਕਿੰਨੇ ਦਿਨ ਦਾ 2 ਦਿਨ ਦਾ ਸਿਰਫ ਖਾਣਾ ਪੂਰਤੀ ਲਈ ਤੇ ਸੈਸ਼ਨ ਕਾਦੇ ਲਈ ਹੁੰਦਾ ਹੈ ਇਹ ਸਾਡੇ ਪਾਰਲੀਮੈਂਟ ਚ ਵੀ ਹੋਇਆ ਹੈ ਇਹ ਜੀਆਂ ਚੀਜ਼ਾਂ ਜਦੋਂ ਨੋਟੀਫਿਕੇਸ਼ਨ ਆ ਕਰ ਦਿਓ ਜੀ ਇਹਨੂੰ ਕਰ ਦਿਓ ਜੀ ਕੋਈ ਬਿੱਲ ਤੇ ਬਹਿਸ ਨਹੀਂ ਕੋਈ ਸਪੈਂਡਿੰਗ ਕਮੇਟੀ ਨੂੰ ਨਹੀਂ ਭੇਜਿਆ ਗਿਆ ਕੋਈ ਕਿਸੇ ਨੂੰ ਨਹੀਂ ਭੇਜਿਆ ਗਿਆ ਬਿੱਲ ਔਰ ਪਾਸ ਮੈਂ ਪੰਜਾਬ ਵਾਲਿਆਂ ਨੂੰ ਪੁੱਛਦਾ ਤੁਸੀਂ ਦਿੱਲੀ ਦੇ ਵਿੱਚ ਬੜੀਆਂ ਗੱਲਾਂ ਕਰਦੇ ਹੋ ਕਿ ਗਲਤ ਹੋ ਰਿਹਾ ਹੈ ਤੁਸੀਂ 6 ਮਹੀਨੇ ਬਾਅਦ ਸੈਸ਼ਨ ਨੂੰ ਬੁਲਾ ਰਹੇ ਹੋ ਵੀ 2 ਦਿਨ ਦਾ ਇੱਕ ਦਿਨ ਦਾ ਹੀ ਕਹੋ ਬਲ ਕੇ ਕੀ ਕਰੋਗੇ ਤੁਸੀਂ ਇਹਦੇ ਵਿੱਚ ਇਹ ਪਾਰਲੀਮੈਂਟ ਸਿਸਟਮ ਜੋ ਆਇਆ ਹੈ ਇਹ ਜੋ ਚੀਜ਼ਾਂ ਆਈਆਂ ਨੇ ਉਹ ਇਸ ਲਈ ਆਈਆਂ ਨੇ ਕਿ ਡਿਕਟੇਟਰਸ਼ਿਪ ਨਾ ਹੋਵੇ ਪਾਰਲੀਮੈਂਟ ਦੇ ਵਿੱਚ ਹਰ ਚੀਜ਼ ਡਿਸਕਸ ਹੋਵੇ ਸਟੈਂਡਿੰਗ ਕਮੇਟੀ ਚ ਹੋਵੇ ਫਿਰ ਰੈਜ਼ ਲਈਆਂ ਜਾਂ ਲੋਕਾਂ ਦੀਆਂ ਔਰ ਫਿਰ ਬਿੱਲ ਬਣਾਇਆ ਜਾਵੇ ਜਿਸ ਦੇ ਹਿਸਾਬ ਨਾਲ ਤੁਹਾਡਾ ਕਾਨੂੰਨ ਨਾਲ ਸਟੇਟ ਚਲੇ ਜਾਂ ਲੋਕਾਂ ਨਾਲ ਜੀਵਨ ਚਲੇ ਤੁਸੀਂ ਕੀ ਕਰ ਰਹੇ ਹੋ ਸੈਸ਼ਨ ਦੀ ਕੋਈ ਅਹਿਮੀਅਤ ਹੀ ਨਹੀਂ ਤੁਹਾਡੇ ਲਈ ਔਰ ਪਹਿਲੇ ਦਿਨ ਮੁੱਖ ਮੰਤਰੀ ਸਾਹਿਬ ਵੀ ਨਹੀਂ ਆਏ ਵਾਹ ਕੀ ਬਾਤ ਹੈ ਕੀ ਕਰ ਰਹੇ ਹੋ ਇਹ ਕੀ ਹੈ ਇਹ ਮਦਰਵੇਂ ਡਿਕਟਰਸ਼ਿਪ ਹੈ ਕਿ ਕੋਈ ਬੈਸ ਨਹੀਂ ਕੋਈ ਜਵਾਬਦੇਹੀ ਨਹੀਂ ਔਰ ਕਰ ਦਿਓ ਜੋ ਕਰਨਾ ਹੈ ਔਰ ਮੈਨੂੰ ਬੜਾ ਤਜਬ ਹੋਇਆ ਮੈਨੂੰ ਥੋੜਾ ਜਿਹਾ ਉਮੀਦ ਸੀ ਇਹ ਕੀ ਕਰਨਗੇ ਜਿਹੜੇ ਆਏ ਨੇ ਸਾਡੇ ਦੂਸਰੇ ਆਪਣੇ ਐਲੋਪੀ ਸਾਉ ਆਏ ਉਹ ਆ ਕੇ ਕੀ ਗੱਲਾਂ ਕਰ ਰਹੇ ਨੇ ਇਹਨਾਂ ਦਾ ਐਮਐਲਏ ਸਾਡੇ ਟੱਚ 'ਚ ਹੈ ਅਸੀਂ ਬਣਾਵਾਂਗੇ ਸਰਕਾਰ ਕਿਉਂਕਿ ਹੁਣ ਇਹ ਤਾਂ ਸਾਰੇ ਗੱਲ ਛੜ ਗਏ ਨੇ ਓ ਤੁਸੀਂ ਤੁਹਾਡੀ ਪਾਰਟੀਆਂ ਦੀ ਸਰਕਾਰ ਤਾਂ ਸਭ ਤੋਂ ਜ਼ਿਆਦਾ ਰਹੀ ਪੰਜਾਬ 'ਚ ਤੁਸੀਂ ਕੀ ਕੀਤਾ ਹੁਣ ਤੱਕ ਆ ਜੋ ਰੋਣੇ ਰੋ ਰਹੇ ਆ ਨਾ ਅਸੀਂ ਬਹਿ ਕੇ ਜਾਂ ਬਾਕੀ ਦੇ ਸਾਰੇ ਇਹ ਤੁਹਾਡੀਆਂ ਸਰਕਾਰਾਂ ਦੀ ਦੇਣ ਹੈ ਔਰ ਤੁਸੀਂ ਕਿਹੜੀ ਸੈਂਸੇਬਲ ਗੱਲ ਕੀਤੀ ਆ ਕਿ ਕਿਹੜੇ ਬਿੱਲ ਦੀ ਗੱਲ ਕੀਤੀ ਹੈ ਇੱਕ ਮਾਈਨਿੰਗ ਦੀ ਗੱਲ ਕੀਤੀ ਉਹ ਵੀ ਇਸ ਲਈ ਕਿ ਇੱਕ ਬੰਦੇ ਤੇ ਕੇਸ ਰਜਿਸਟਰ ਹੋ ਗਿਆ ਕੇਸ ਹੋਇਆ ਕਿਉਂ ਹੈ ਅਸੀਂ ਗਏ ਸੀ ਉੱਥੇ ਮਾਈਨਿੰਗ ਲਈ ਰੋਪੜ ਤੇ ਨੰਗਲ ਤੇ ਅਨੰਦਪੁਰ ਸਾਹਿਬ ਦੇ ਵਿੱਚ ਹੁਣ ਉੱਥੇ ਕੈਮਰਿਆਂ ਦੀ ਗੱਲ ਸਾਨੂੰ ਦੱਸ ਰਹੇ ਆ ਉਤੋਂ ਦੇਖ ਜੀ ਅਸੀਂ ਕੈਮਰੇ ਲਾ ਰਹੇ ਆ ਟਿਪਰ ਕਿਵੇਂ ਜਾਂਦੇ ਆ ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਯेलो ਪੀਜਾ ਇਹ ਟਿਪਰ ਪਹਿਲਾਂ ਵੀ ਆਈ ਜਾਂਦੇ ਸੀ ਥੋੜੀ ਸਰਕਾਰਾਂ ਵੇਲੇ ਵੀ ਉਹ ਡਰਾਈਵਰ ਵੀ ਉਹ ਨੇ ਟਿਪਰ ਵੀ ਉਹ ਨੇ ਗਿਣਤੀ ਵੀ ਉਹ ਹੈ ਸਿਰਫ ਉੱਤੇ ਪੈਸੇ ਕਿਨੂੰ ਜਾਂਦੇ ਆ ਉਹੀ ਬਦਲੇ ਨੇ ਇਹ ਹੈ ਸਰਕਾਰ ਤੁਸੀਂ ਬਣਾਉਣ ਨੂੰ ਫਿਰ ਰਹੇ ਕੋਈ ਸੈਂਸਿਬਲ ਗਲਤੀ ਕਰ ਲਓ ਕਿਸੇ ਬਿੱਲ ਦੀ ਗਲਤੀ ਕਰ ਲਓ ਅਸੀਂ ਮੇਰੇ ਲੈ ਕੇ ਆ ਰਹੇ ਆ ਪਾਇਆ ਮੈਂ ਆਪਦੇ ਪੇਚ ਤੇ ਵੇਖ ਲਈ ਕੋਈ ਵੀ ਬੰਦਾ ਔਰ ਉਹ ਕੋਈ ਹਰਫੇ ਆਖਰ ਨਹੀਂਗਾ ਲਾਸਟ ਵਰਡ ਨਹੀਂ ਹੈ ਦੱਸੋ ਕੀ ਹੋਣਾ ਚਾਹੀਦਾ ਉਹਦੇ ਵਿੱਚ ਅਸੀਂ ਲੈ ਕੇ ਆਏ ਆ ਕਿ ਤੁਹਾਡਾ ਜਿਹੜਾ ਡੋਮਿਸਾਈਲ ਦੇ ਉੱਤੇ ਆਧਾਰਿਤ ਤੁਹਾਡਾ ਲੈਂਡ ਦਾ ਕਾਨੂੰਨ ਹੋਣਾ ਚਾਹੀਦਾ ਜਿਹੜਾ ਹਿਮਾਚਲ ਚ ਬਣ ਚੁੱਕਿਆ ਹੋਰ ਸਟੇਟਾਂ ਚ ਬਣ ਚੁੱਕਿਆ ਹੈ ਐਹੀ ਤੁਹਾਡੀ ਰਿਜ਼ਰਵੇਸ਼ਨ ਪੰਜਾਬੀਆਂ ਲਈ ਨੌਕਰੀਆਂ ਦੇ ਵਿੱਚ ਐਹੀ ਤੁਹਾਡਾ ਇਹਨਾਂ ਦੀ ਵੈਰੀਫਿਕੇਸ਼ਨ ਜੋ ਬਾਹਰ ਲਿਆਇ ਨੇ ਹੋਰ ਬੜੀਆਂ ਦੋ ਤਿੰਨ ਗੱਲਾਂ ਨੇ ਜਿਹੜੀਆਂ ਇਸੇ ਮੇਲ ਨਾਲ ਰਿਲੇਟਡ ਹੋ ਸਕਦੀਆਂ ਨੇ ਵਿੱਚ ਉਹ ਲੈ ਕੇ ਆਏ ਆ ਪਾਇਆ ਵੇਖੋ ਜਿਹੜਾ ਕਿ ਤੁਹਾਡਾ ਕੰਮ ਹੈ ਹੁਣ ਮੈਂ ਤੁਹਾਡੇ ਸਾਰੇ ਪਾਰਟੀਆਂ ਨੂੰ ਕਿਉਂਕਿ ਅਸੀਂ ਉਹ ਸਿਰਫ ਮੁੱਖ ਮੰਤਰੀ ਨੂੰ ਨਹੀਂ ਮੇਲ ਕੀਤਾ ਜਾਂ ਐਡਰੈਸ ਕੀਤਾ ਉਹ ਐਲਓਪੀ ਨੂੰ ਵੀ ਕਰ ਰਹੇ ਹਾਂ ਸਪੀਕਰ ਸਾਹਿਬ ਨੂੰ ਵੀ ਕਰ ਰਹੇ ਹਾਂ ਔਰ ਹਰ ਪਾਰਟੀ ਦੇ ਪ੍ਰੈਜ਼ੀਡੈਂਟ ਨੂੰ ਵੀ ਕਰ ਰਹੇ ਹਾਂ ਔਰ ਉਸ ਤੋਂ ਬਾਅਦ ਅਸੀਂ ਇਹ ਐਮਐਲਏ ਨੂੰ ਵੀ ਭੇਜਾਂਗੇ ਸਾਰਿਆਂ ਨੂੰ ਔਰ ਇਹਨਾਂ ਸਾਰਿਆਂ ਤੋਂ ਪੁੱਛਾਂਗੇ ਕਿ ਤੁਸੀਂ ਦੱਸੋ ਕੀ ਪੰਜਾਬ ਪੰਜਾਬੀਆਂ ਦਾ ਹੈ ਜਾਂ ਨਹੀਂ ਤੁਸੀਂ ਇਹਦੇ ਹੱਕ ਚੋਂ ਜਾਂ ਵਿਰੋਧ ਚੋਂ ਇਹ ਦੱਸ ਦਿਓ ਸਾਨੂੰ ਔਰ ਕੋਈ ਵੀ ਗੱਲ ਉਹ ਅਨਕਨਸਟੀਚੂਨਲ ਨਹੀਂ ਕਨਸਟੀਚੂਨ ਫਰੇਮਵਰਕ ਚ ਹੋਵੇ ਮਤਲਬ ਸੰਵਿਧਾਨਿਕ ਦਾਇਰੇ ਚ ਨਾ ਹੋਵੇ ਐਜੀ ਕੋਈ ਗੱਲ ਨਹੀਂ ਔਰ ਜ਼ਿਆਦਾਤਰ ਗੱਲਾਂ ਬਲਕਿ ਸਾਰੀਆਂ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਉਹ ਪ੍ਰੈਕਟਿਸ ਨੇ ਉਹ ਗੱਲਾਂ ਲਈਆਂ ਨੇ ਅਸੀਂ ਫਿਰ ਵੀ ਅਗਰ ਤੁਸੀਂ ਉਹਦੇ ਹੱਕ 'ਚ ਨਹੀਂ ਤਾਂ ਤੁਹਾਡੀ ਚੁੱਪ ਦਾ ਮਤਲਬ ਇਹੀ ਨਿਕਲੂਗਾ ਕਿ ਤੁਸੀਂ ਉਹਦੇ ਹੱਕ 'ਚ ਨਹੀਂ ਇਹ ਪੰਜਾਬ ਵਾਲੇ ਵੇਖ ਲੈ ਤੇ ਜਿਹੜਾ ਹੱਕ 'ਚ ਹੈ ਉਹ ਫਿਰ ਕੀ ਕਰ ਰਿਹਾ ਹੋਰ ਮੈਂ ਕੁਝ ਕਿ ਇੰਡੀਵਿਜੂਅਲ ਮੈਂਬਰਾਂ ਨੂੰ ਪੁੱਛਣਾ ਚਾਹੂੰਗਾ ਕਿ ਉਹ ਕਹਿ ਰਹੇ ਨੇ ਅਸੀਂ ਤਾਂ ਇਹਦੇ ਹੱਕ 'ਚ ਐ ਜੇ ਇਹ ਹੱਕ 'ਚ ਹੈ ਤੁਸੀਂ ਆਪਦੀ ਪਾਰਟੀ ਵੱਲੋਂ ਬਿੱਲ ਪਵਾਓ ਤੁਸੀਂ ਪ੍ਰਾਈਵੇਟ ਮੈਂਬਰ ਦੇ ਤੌਰ ਤੇ ਕਿਉਂ ਪਾ ਰਹੇ ਹੋ ਪਾਰਟੀ ਵੱਲੋਂ ਪਵਾਓ ਜੇ ਤੁਸੀਂ ਆਪਦੀ ਪਾਰਟੀ ਨੂੰ ਹੀ ਕਨਵਿੰਸ ਨਹੀਂ ਕਰ ਸਕਦੇ ਤੇ ਕੱਲ ਨੂੰ ਤੁਹਾਡੀ ਪਾਰਟੀ ਦੀ ਸਰਕਾਰ ਬਣ ਗਈ ਉਹਦੇ ਕਿਹੜੇ ਕੰਮ ਚ ਕੁਝ ਕਰ ਪਾਉਂਗੇ ਤੁਸੀਂ ਵੀ ਜੇ ਤੁਹਾਡੀ ਸੋਚ ਦਾ ਹੀ ਇੰਨਾ ਫਰਕ ਹੈ ਔਰ ਤੁਹਾਡੀ ਸੋਚ ਜੋ ਪੰਜਾਬੀਆਂ ਲਈ ਹੈ ਮੈਂ ਪੰਜਾਬੀ ਫਿਰ ਕਲੀਅਰ ਕਰ ਦਿਆਂ ਪੰਜਾਬੀ ਮਤਲਬ ਸਾਰੇ ਉਹਦੇ ਚ ਆਉਨੇ ਆ ਸਿੱਖ, ਹਿੰਦੂ, ਮੁਸਲਮਾਨ, ਈਸਾਈ ਜਿੰਨੇ ਵੀ ਇੱਥੇ ਲੋਕ ਰਹਿੰਦੇ ਨੇ ਜੋ ਮੂਲ્યਵਰਸੀ ਨੇ ਪੰਜਾਬ ਦੇ ਉਦਲੇਵੀਅਸ ਇੱਕ ਕਾਨੂੰਨ ਚ ਲਿਖੀ ਹੈ ਗੱਲ ਮੂਲ ਨਿਵਾਸੀ ਕੌਣ ਹੋਊਗਾ ਜੇ ਤੁਸੀਂ ਉਹਦੇ ਨਾਲ ਨਹੀਂ ਹੋ ਤਾਂ ਦੱਸ ਦਿਓ ਫਿਰ ਕੀ ਪ੍ਰੋਬਲਮ ਹੋ ਰਹੀ ਸੀ ਬਾਹਰ ਲਿਆਂਵਾਰੇ ਵੀ ਕਰਦੀ ਹੈ ਕਿਨੂ ਇੱਕ ਲਾ ਯੂਪੀ ਬਿਹਾਰ ਤੱਕ ਕਰ ਰਣੀਗੀ ਕਿਸੇ ਵੀ ਜਗ੍ਹਾ ਤੋਂ ਆਇਆ ਔਰ ਸਭ ਤੋਂ ਖਤਰਨਾਕ ਕੀ ਹੈ ਪੂਰੇ ਦੇਸ਼ ਚ ਡਰੌਣਾ ਪਾਇਆ ਹੋਇਆ ਹੈ ਬੀਜੇਪੀ ਨੇ ਤੇ ਸੈਂਟਰ ਸਰਕਾਰ ਨੇ ਅਸੀਂ ਰੋਹਿੰਗਿਆ ਦੀ ਵੀ ਗੱਲ ਕਰ ਰਹੇ ਹਾਂ ਅਸੀਂ ਬੰਗਲਾਦੇਸ਼ੀ ਦੀ ਵੀ ਗੱਲ ਕਰ ਰਹੇ ਹਾਂ ਅਸੀਂ ਕਸ਼ਮੀਰੀ ਗੁਜਰ ਦੀ ਵੀ ਗੱਲ ਕਰ ਰਹੇ ਹਾਂ ਉਹ ਕਿਤੋਂ অর ਉਹਨਾਂ ਨੂੰ ਫਾਈਨਾਂਸ ਆ ਰਿਹਾ ਹੈ ਬਹੁਤ ਸਾਰੇ ਲੋਕਾਂ ਨੂੰ ਇੱਧਰ ਸਾਰੇ ਹੁਸ਼ਿਆਰਪੁਰ ਵਾਲੇ ਪਾਸੇ ਰੋਪੜ ਵਾਲੇ ਪਾਸੇ ਉਹ ਦੁਕਾਨਾਂ ਖਰੀਦ ਰਹੇ ਨੇ ਔਰ ਉਹ ਵੀ ਅੰਡਰ ਗਵਰਨਮੈਂਟਸ ਲੇਡੀਜ਼ ਦੀਆਂ ਦੁਕਾਨਾਂ ਇੱਕ ਯੋ ਰਿਹਾ ਹੈ ਕਿ ਇਹਦੇ ਬਾਰੇ ਤੁਸੀਂ ਜਾਗੂਗੇ ਨਹੀਂ ਜਨ ਸਿਰਫ ਇਹ ਕਹਿ ਕੇ ਕਿ ਇਹਨਾਂ ਦੇ ਇੰਨੇ ਬੰਦੇ ਸਾਡੇ ਚਾਹਣਾ ਚਾਹੁੰਦੇ ਆ ਇਹ ਗੱਲ ਛੜ ਗਏ ਨੇ ਜਿਹੜੇ ਉਹ ਨਹੀਂ ਲਵਾਗੇ ਦੂਜੇ ਲੈ ਲਾਂਗੇ ਤੁਹਾਡੀ ਪਾਰਟੀ ਦੇ ਕਿੰਨੇ ਬੰਦੇ ਦੂਜੀਆਂ ਪਾਰਟੀਆਂ ਚ ਗਏ ਸੀ ਯਾਦ ਹੈ ਤੇ ਤੁਸੀਂ ਵਾਪਸ ਵੀ ਲੈ ਲੇ ਉਹ ਗੱਲੇ ਸਾਡੇ ਫਿਰ ਵਾਪਸ ਲੈ ਲੇ ਤੁਸੀਂ ਜਾਂ ਉਹ ਚੰਗੇ ਵਾਪਸ ਲੈ ਲੇ ਤੇ ਤੁਸੀਂ ਸਾਡੇ ਗੱਲੇ ਸਾਡੇ ਰਹਿ ਗਈ ਸੀ ਉਹ ਵੀ ਤੁਹਾਡੇ ਬਾਰੇ ਆਹੀ ਗੱਲਾਂ ਕਰਦੇ ਸੀ ਇਹ ਤਾਂ ਰਾਜਨੀਤੀ ਹੈ ਬਕਵਾਸ ਰਾਜਨੀਤੀ ਨੀਤੀ ਦੀ ਗੱਲ ਕੋਈ ਨਹੀਂ ਕਰ ਰਿਹਾਗਾ ਬਹਾਨੇ ਜਾਂ ਆਪਣੇ ਆਪ ਨੂੰ ਬਚਾਉਣ ਦੇ ਤਰੀਕੇ ਮੈਂ ਉਹਨਾਂ ਸਾਰੇ ਪ੍ਰਾਈਵੇਟ ਮੈਂਬਰਾਂ ਨੂੰ ਰਿਕੁਐਸਟ ਕਰੂਗਾ ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੇ ਕੋਈ ਦਰਦ ਹੈਗਾ ਮੈਂ ਉਹਨਾਂ ਨੂੰ ਕਹੂੰਗਾ ਆਪ ਵੀ ਪਾਰਟੀ ਛੱਡੋ ਤੇ ਬਾਹਰ ਆ ਕੇ ਖੜੇ ਹੋਵੋ ਇਹ ਬਾਹਰ ਨਾਲ ਨਾਲ ਲੋਕੀਂ ਰਾਜਨੀਤੀ ਕਰਨੀ ਹੈ ਰਾਜਨੀਤੀ ਕੀ ਹੁੰਦੀ ਹੈ ਰਾਜ ਦੇ ਲੋਕਾਂ ਦੀ ਨੀਤੀ ਤੇ ਰਾਜ ਦੇ ਲੋਕਾਂ ਦੀ ਇਹ ਡਿਮਾਂਡ ਹੈ ਅੱਜ ਉਹ ਡਿਮਾਂਡ ਜੋ ਬਾਕੀ ਸੂਬੇ ਪੂਰੀ ਕਰ ਚੁੱਕੇ ਨੇ ਹੋਰ ਵੀ ਬਹੁਤ ਡਿਮਾਂਡਸ ਨੇ ਉਹ ਵੀ ਲੈ ਕੇ ਆਵਾਂਗੇ ਪਹਿਲਾਂ ਵੀ ਲੈ ਕੇ ਆਏ ਸੀ ਸਾਹਮਣੇ ਹੁਣ ਦੁਬਾਰਾ ਲੈ ਕੇ ਆ ਰਹੇ ਹਾਂ ਕਿਉਂ ਨਹੀਂ ਤੁਸੀਂ ਚੁਰਦੇ ਨਾਲ ਵੀ ਕਿ ਜੇ ਤੁਸੀਂ ਆਪਦੀ ਪਾਰਟੀ ਨੂੰ ਨਹੀਂ ਕਨਵਿੰਸ ਕਰ ਸਕਦੇ ਜਾਂ ਉਹਨਾਂ ਨੂੰ ਨਹੀਂ ਮਨਾ ਸਕਦੇ ਫਿਰ ਕਿਹਨੂੰ ਮਨਾਉਂਗੇ ਤੁਸੀਂ ਤੁਹਾਡੀ ਸਰਕਾਰ ਬਣ ਗਈ ਫਿਰ ਮਨਾ ਲੂੰਗੇ ਫਿਰ ਅੱਗੇ ਚੀਜ਼ਾਂ ਹੋਣਗੀਆਂ ਤੁਸੀਂ ਛੱਡ ਕੇ ਪਾਸੇ ਹੋਵੋ ਔਰ ਲੋਕਾਂ ਦੀ ਰਾਜਨੀਤੀ ਕਰੋ ਉਹੀ ਰਾਜਨੀਤੀ ਹੈ ਲੋਕਾਂ ਨਾਲ ਖੜੋ ਆ ਕੇ ਲੋਕ ਤੁਹਾਡੇ ਨਾਲ ਖੜਨਗੇ ਕਿਸੇ ਪਾਰਟੀ ਦੀ ਲੋੜ ਨਹੀਂ ਹੁੰਦੀ ਵੀ ਆਏ ਸਾਡੇ ਕੋਲੇ ਅਸੀਂ ਦਾ ਨਹੀਂ ਗਏ ਕਿਸੇ ਨਾਲ ਸੋ ਲੋਕਾਂ ਨਾਲ ਖੜਵਾ ਕੇ ਇਕ ਮੈਂ ਪੰਜਾਬ ਵਾਲਿਆਂ ਨੂੰ ਵੀ ਕਹੂੰਗਾ ਇਹ ਜੋ ਬੇਹੁਦਗੀਆਂ ਬੇਮਕੂਫੀਆਂ ਹੋੜੀਆਂ ਨੇ ਇੱਕ ਸਿਸਟਮ ਜੋ ਪਾਰਲੀਮੈਂਟਰੀ ਇੰਡੀਅਨ ਸਿਸਟਮ ਹੈ ਜਿਵੇਂ ਕਹਿੰਦੇ ਲੋਕਤੰਤਰ ਰਾਜਨੀਤਿਕ ਲੈਵਲ ਤੇ ਜੋ ਡੈਮੋਕ੍ਰੇਸੀ ਹੈ ਉਹਦੀਆਂ ਜੋ ਧੱਜੀਆਂ ਉਡਾਰੀਆਂ ਜਾੜੀਆਂ ਨੇ ਉਹਦੇ ਕਿਤੇ ਨਾ ਕਿਤੇ ਆਪਾਂ ਵੀ ਮੈਂ ਵੀ ਤੁਸੀਂ ਵੀ ਸਾਰੇ ਜ਼ਿੰਮੇਦਾਰ ਹਾਂ ਕਿਉਂਕਿ ਐਜੇ ਲੋਕ ਧੱਜੀਆਂ ਉਡਾਉਂਦੇ ਨੇ ਤੇ ਆਪਾਂ ਇਹਨਾਂ ਨੂੰ ਵੀ ਵੋਟਾਂ ਪਾਉਂਦੇ ਆ ਕਿਉਂ ਨਹੀਂ ਇਹਨਾਂ ਨੂੰ ਕਚੈਰੀ 'ਚ ਖੜਾ ਕਰਦੇ ਆ ਜੋ ਬਿੱਲ ਮੈਂ ਪਾਇਆ ਸੀ ਮੈਂ ਨਹੀਂ ਸਾਡੀ ਪੂਰੀ ਟੀਮ ਨੇ ਇਹ ਬਿੱਲ ਦੇ ਵਿੱਚ ਜੋ ਅਸੀਂ ਲਿਖਿਆ ਕੋਈ ਵੀ ਬੰਦਾ ਇਹਨਾਂ ਚ ਆ ਕੇ ਕਹੇ ਕਿ ਗਲਤ ਹੈ ਇੱਕ ਵੀ ਗੱਲ غلط ਹੋਵੇ ਜਾਂ ਬਾਕੀ ਸੂਬਿਆਂ ਚ ਪ੍ਰੈਕਟਿਸ ਜਨਾ ਹੋਵੇ ਜਾਂ ਉਹ ਬਿਲਕੁਲ ਅਲੱਗ ਗੱਲ ਹੋਵੇ ਕਨਸਟੀਟਿਊਸ਼ਨਲ ਡਾਇਰੀ ਚ ਨਾ ਹੋਵੇ ਇੱਕ ਵੀ ਗੱਲ ਦੱਸ ਦਿਓ ਔਰ ਕੋਈ ਅਸੀਂ ਬਾਹਰ ਨਿਆ ਦਿਖਲ ਆਪਣੀਆਂ ਜਿਆਣੇ ਆਣੇ ਆਣੇ ਆਓ ਜੀ ਸੱਤ ਕੇ ਆਓ ਕੰਮ ਕਰੋ ਉੱਥੇ ਜਾਓ ਉਹਨਾਂ ਦੇ ਗਲਤ ਡਾਕੂਮੈਂਟਸ ਕਿਉਂ ਬਣਾਏ ਜਾ ਰਹੇ ਨੇ ਔਰ ਫਿਰ ਵੀ ਜੇ ਤੁਸੀਂ ਇੱਥੇ ਵੀ ਰਹਿਣਾ ਚਾਹੁੰਦੇ ਰਹੋ ਪੰਜਾਬੀ ਹੋ ਜੋ ਤੁਸੀਂ ਇੱਥੋਂ ਦੇ ਕਲਚਰ 'ਚ ਲੀਨ ਹੋ ਜੇ 15 ਸਾਲ ਰੌਂਡ ਹੈ ਤਾਂ ਹੋ ਜੂਗੇ ਤੁਸੀਂ ਫਿਰ ਸਾਡੇ ਹੋਰ ਇਸ ਤੋਂ ਗੱਲ ਜਿਆਦਾ ਵਧੀਆ ਕੀ ਕਰੀਏ ਜਿੰਨੇ ਪੰਜਾਬੀ ਬਾਹਰ ਨੇ ਕੀਓ ਉੱਥੋਂ ਦੇ ਨਹੀਂ ਹੁੰਦਾ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਦੀ ਸਿਟੀਜ਼ਨ ਮਿਲਦੀ ਹੈ ਜਿਹੜਾ ਡੋਮਿਸਾਈਲ ਜਾਂ ਬੋਨਫਾਈਟ ਦਾ ਜੋ ਵੀ ਸ਼ਬਦ ਇਸਤੇਮਾਲ ਕਰ ਲੋ ਸੋ ਮੈਂ ਸਾਰੇ ਪਾਰਟੀਆਂ ਵਾਲਿਆਂ ਨੂੰ ਪੁੱਛਦਾ ਇਹਨਾਂ ਦੇ ਪ੍ਰਧਾਨਾਂ ਨੂੰ ਵੀ ਸਪੀਕਰ ਸਾਹਿਬ ਨੂੰ ਵੀ ਹੋਰ ਮੁੱਖ ਮੰਤਰੀਆਂ ਨਾਲ ਲੈਟਰ ਤਾਂ ਮੈਂ ਆਪਦੀ ਪੇਜ 'ਚ ਵੀ ਪਾਇਆ ਕੀ ਇਹ ਇਸ ਬਿੱਲ ਨਾਲ ਸਹਿਮਤ ਨਹੀਂ ਕੁੱਲ ਬਣਾ ਕੇ ਸਿੱਧੀ ਗੱਲ ਕਰਦਾ ਕਿ ਉਹ ਇਸ ਚ ਹੱਕ ਚ ਨਹੀਂ ਕਿ ਪੰਜਾਬ ਪੰਜਾਬੀਆਂ ਦਾ ਨਹੀਂ ਹੈ ਇਹਦੇ ਬਾਰੇ ਆਪ ਜੀ ਨੀਤੀ ਕਲੀਅਰ ਕਰੋ ਬਹਾਨੇ ਨਾ ਲਗਾਓ ਔਰ ਜਿਹੜੇ ਵੀ ਬੰਦਿਆਂ ਦੇ ਦਰਦ ਹੈ ਇਸ ਗੱਲ ਦਾ ਉਹ ਕੱਲੇ ਬਹਾਨਾ ਬਣਾ ਕੇ ਪਾਸੇ ਨਾ ਹੋ ਜਾਣ ਦੇਖੋ ਜੀ ਮੈਂ ਤਾਂ ਕਰ ਰਿਹਾ ਸੀ ਮੇਰੀ ਪਾਰਟੀ ਨਹੀਂ ਜੇ ਤੁਸੀਂ ਆਪਦੀ ਪਾਰਟੀ ਨੂੰ ਨਹੀਂ ਬਣਾ ਸਕਦੇ ਤਾਂ ਤੁਸੀਂ ਵੀ ਨਹੀਂ ਕਰ ਰਹੇ ਜਾਂ ਫਿਰ ਉਸ ਪਾਰਟੀ ਤੋਂ ਅੱਡ ਹੋ ਚੁਕੋ ਬੜੇ ਚੜ੍ਹਦੀਆਂ ਸੀ ਗੱਲਾਂ ਕਰ ਰਹੇ ਹਾਂ ਸਾਰੀਆਂ ਗੱਲਾਂ ਜੂਝਦਾ ਪੰਜਾਬ ਵੇਲੇ ਵੀ ਕੀਤੀਆਂ ਸੀ ਅਸੀਂ 4 ਸਾਲ 3 ਸਾਲ ਤੋਕਤੇ ਹੋ ਗਿਆ ਸਮਾਂ ਪਿਛਲੇ ਇਲੈਕਸ਼ਨਾਂ ਤੋਂ ਪਹਿਲਾਂ ਉਦੋਂ ਵੀ ਸਭ ਇਹ ਆਈ ਕੋਸ਼ਿਸ਼ ਸੀ ਕਿ ਰਾਜਨੀਤੀ ਮੁੱਦਿਆਂ ਤੇ ਹੋਵੇ ਹੁਣ ਵੀ ਉਹੀ ਕੋਸ਼ਿਸ਼ ਕਰ ਰਹੇ ਆ ਕੋਈ ਜਿਸ ਦਿਨ ਰਾਜਨੀਤੀ ਮੁੱਦਿਆਂ ਤੇ ਆ ਗਈ ਸਾਰਾ ਕੁਝ ਬਦਲ ਗਿਆ ਜਿਵੇਂ ਉਧਰ ਰੋਪੜ ਡਿਸਟ੍ਰਿਕਟ ਦੇ ਵਿੱਚ ਜਾ ਕੇ ਆਏ ਆ ਵਹਿਣ ਦੇ ਨਾਲ ਪੂਰਾ ਇਲਾਕੇ ਦੇ ਵਿੱਚ ਇੱਕ ਜਾਗਰਤਾ ਹੋਈ ਹੈ ਔਰ ਉਹਦੇ ਨਾਲ ਨਾਲ ਉਹ ਆਪਦੇ ਮਸਲਿਆਂ ਨਾਲ ਇਕੱਠੇ ਹੋਏ ਨੇ ਉਹਨਾਂ ਨੂੰ ਇਕੱਠੇ ਕੀਤਾ ਸੀ ਕਿ ਇਨ੍ਹਾਂ ਮਸਲਿਆਂ ਤੇ ਬੋਲੋ ਰੋਕੋ ਜਾ ਕੇ ਬੜੀਆਂ ਗੱਲਾਂ ਨੇ ਉਹ ਗੱਲਾਂ ਦਾ ਮੈਂ ਜ਼ਿਕਰ ਨਹੀਂ ਕਰੂੰਗਾ ਹੁਣ ਸਾਡਾ ਵਹਿਣ ਵੀ ਅਗਲੀ ਤਾਰੀਖਾ ਅ ਸ਼ੁੱਕਰਵਾਰ ਤੋਂ ਮੁਹੱਲੀ ਦੇ ਨੇੜੇ ਤੇੜੇ ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਇੱਥੇ ਸਾਰੇ ਪਾਸੇ ਨਿਕਲ ਰਿਹਾ ਪਿੰਡਾਂ 'ਚ ਜਾਵਾਂਗੇ ਸ਼ਹਿਰਾਂ 'ਚ ਜਾਵਾਂਗੇ ਔਰ ਉਹਨਾਂ ਲੋਕਾਂ ਨੂੰ ਵੀ ਨਾਲ ਚੋੜਾਂਗੇ ਉਸ ਸਿਲਸਿਲੇ 'ਚ ਅਸੀਂ ਹਰ ਥਾਂ ਤੇ ਇੱਕ ਗਰੁੱਪ ਬਣਾ ਰਹੇ ਹਾਂ ਹਰ ਥਾਂ ਤੇ ਗਰੁੱਪ ਉਹਨਾਂ ਦੇ ਮੈਂਬਰ ਬਣਨਗੇ ਕੋਈ ਵੀ ਮਸਲਾ ਹੋਊਗਾ ਪਹਿਲਾਂ ਉਹ ਗਰੁੱਪ ਉੱਠੂਗਾ ਮੰਨ ਲਓ ਉਹਨਾਂ ਤੋਂ ਨਹੀਂ ਹੱਲ ਹੁੰਦਾ ਫਿਰ ਪੰਜਾਬ ਨੂੰ ਸੱਦਾਂਗੇ ਸਾਰੇ ਨੂੰ ਔਰ ਉਸ ਗਰੁੱਪ ਉਸ ਮਸਲੇ ਨੂੰ ਹੱਲ ਕਰਾ ਕੇ ਛੱਡਾਂਗੇ ਜਿਹਦਾ ਤਾਲੁਕ ਜਨਤਕ ਹੋਊਗਾ ਚਾਹੇ ਪੰਜਾਬ ਨਾਲ ਰਿਲੇਟਡ ਹੋਵੇ ਚਾਹੇ ਉਸ ਇਲਾਕੇ ਨਾਲ ਰਿਲੇਟਡ ਹੋਵੇ ਮੋਹੱਲੀ ਦੇ ਵਿੱਚ ਅਸੀਂ ਜੋ ਕਰ ਰਹੇ ਹਾਂ ਉਹਦੇ ਲਈ ਕੋਈ ਵੀ ਅਗਰ ਕਰਨਾ ਚਾਹਵੇ ਆਹ ਆਖੋਲ ਦੀ ਯਾਰ ਇਹਦਾ ਕੀ ਹੈ ਨੰਬਰ ਇਹ ਚੱਲਣ ਤੋਂ ਚੱਲਣ ਜੋ ਇਹਨੂੰ ਕਿਉਂ ਬੰਦ ਕਰ ਰਿਹਾ ਹਾਂ ਚੱਲਣ ਜੋ ਇਹਦੇ ਵਿੱਚ ਕੀ ਆ ਅਸੀਂ ਕਹਿ ਰਹੇ ਹਾਂ ਕਿ ਕਿਸੇ ਬੰਦੇ ਨੇ ਆਪਦੇ ਪਿੰਡ 'ਚ ਕੁਝ ਕਰਾਉਣਾ ਹੈ ਜਾਂ ਕੁਝ ਹੋਰ ਕਰਨਾ ਹੈ ਉਹ ਬੰਦਾ ਇਹਦੇ ਤੇ ਸਾਨੂੰ ਨੰਬਰ ਤੇ ਕਾਲ ਕਰ ਸਕਦਾ ਹੈ ਭੁਪਿੰਦਰ ਸਿੰਘ ਨੇ ਮੋਹਾਲੀ ਤੋਂ ਨੇ ਔਰ ਇਹ ਨੰਬਰ ਹੈਗਾ 9988773265 99887 73265 ਭੁਪਿੰਦਰ ਸਿੰਘ ਨੇ ਇਹਨਾਂ ਦਾ ਨਾਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਫਿਰ ਉਸ ਤੋਂ ਬਾਅਦ ਤੁਹਾਨੂੰ ਅਸੀਂ ਇੱਕ ਨੰਬਰ ਦੇਵਾਂਗੇ ਉਹਨਾਂ ਦੇ ਨਾਲ ਜਿਹਦੇ ਨਾਲ ਤੁਸੀਂ ਆਪ ਦਾ ਨਾਂ ਬੋਲ ਕੇ ਆਪ ਦੇ ਪਿੰਡ ਦਾ ਨਾਂ ਬੋਲ ਕੇ ਜਾਂ ਸ਼ਹਿਰ ਦਾ ਨਾਂ ਬੋਲ ਕੇ ਭੇਜ ਦਿਓ ਜੀ ਅਸੀਂ ਤੁਹਾਨੂੰ ਉਸ ਗਰੁੱਪ ਦਾ ਹਿੱਸਾ ਬਣਾਵਾਂਗੇ ਤੁਸੀਂ ਇਹਦੇ ਨਾਲ ਜੁੜੋ ਔਰ ਆ ਜਿਹੜੀਆਂ ਨਾਨਸੈਂਸ ਜਿਹੀਆਂ ਗੱਲਾਂ ਇਹ ਕਰ ਰਹੇ ਨੇ ਸਾਰੇ ਇਹਨਾਂ ਤੋਂ ਅਸੀਂ ਇਹਨਾਂ ਨੂੰ ਹਟਾਉਣਾ ਔਰ ਮੁੱਦਿਆਂ ਤੇ ਲੈ ਕੇ ਆਉਣਾ ਹੈ। ਇਸ অতি ਜ਼ਰੂਰੀ ਗੱਲ ਹੈ। ਬਾਕੀ ਗੱਲਾਂ ਬਾਅਦ ਚ ਕਰਾਂਗੇ ਹੋਰ ਬੜੀਆਂ ਨੇ ਪਹਿਲਾਂ ਇਸ ਬਿੱਲ ਦੇ ਸਿਲਸਿਲੇ 'ਚ ਹਾਂ ਬਿੱਲ ਦੇ ਬਾਰੇ ਡਿਟੇਲ ਪੜ੍ਹਨੀ ਹੋਵੇ ਤਾਂ ਮੇਰੇ ਫੇਸਬੁੱਕ ਤੇ ਜਾ ਕੇ ਲੱਖੇ ਦੀ ਫੇਸਬੁੱਕ ਤੇ ਜਾ ਕੇ ਜਾਂ ਇੰਸਟਾਗ੍ਰam ਦੇ ਸਾਰੇ ਅਕਾਊਂਟਸ ਤੇ ਜਾ ਕੇ ਤੁਸੀਂ ਪੜ੍ਹ ਸਕਦੇ ਹੋ ਅਸੀਂ ਉਹ ਡਿਟੇਲ ਪਾਈ ਹੈ। ਇੰਗਲਿਸ਼ 'ਚ ਵੀ ਲਿਖਿਆ ਹੋਇਆ ਪੰਜਾਬੀ 'ਚ ਵੀ ਲਿਖਿਆ ਹੋਇਆ ਹੈ। ਤਜੂਦ ਵਿੱਚ ਕੋਈ ਵੀ ਚੀਜ਼ ਤੁਹਾਨੂੰ ਗਲਤ ਲੱਗਦੀ ਤਾਂ ਸਾਨੂੰ ਦੱਸ ਵੀ ਸਕਦੇ ਹੋ ਤੇ ਜੇ ਉਹ ਸਹੀ ਹੈ ਤਾਂ ਮੈਨੂੰ ਪਾਸ ਕਿਉਂ ਨਹੀਂ ਹੋਣਾ ਚਾਹੀਦਾ ਉਹ ਪੰਜਾਬ ਦੇ ਲੋਕਾਂ ਦੇ ਉੱਤੇ ਲਾਗੂ ਕਿਉਂ ਨਹੀਂ ਹੋਣਾ ਚਾਹੀਦਾ ਇਹਦੇ ਬਾਰੇ ਜ਼ਰੂਰ ਪੁੱਛਿਓ ਜੀ ਸਤਿ ਸ਼੍ਰੀ ਅਕਾਲ